ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਰਿਵਾਰਾਂ ਦੇ ਨੰਬਰ ਸਮੇਤ ਆਪਣੇ ਚੈਨਲ ਦੇ ਵਿੱਚ ਰਿਸ਼ਤੇ ਨੇ ਜੀ। ਤੁਸੀਂ ਜਿਸ ਨਾਲ ਵੀ ਰਿਸ਼ਤਾ ਮੈਚ ਕਰਦਾ, ਪਰਿਵਾਰਾਂ ਦੇ ਨਾਲ ਡਾਇਰੈਕਟ ਗੱਲਬਾਤ ਪਰਿਵਾਰ ਦੇ ਨੰਬਰ ਤੇ ਕਰ ਸਕਦੇ ਹੋ ਜੀ, ਤੇ ਐਡ ਤੁਸੀਂ ਸਾਡੇ ਕੋਲੋਂ ਲਗਵਾ ਸਕਦੇ ਹੋ। ਐਡ ਲਗਵਾਉਣ ਲਈ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਕਰਨ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਪਹਿਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੋਹਾਲੀ ਦਾ ਲੜਕਾ ਹੈ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਗੋਤ ਸੰਧਾਂਗ ਤੇ ਮਾਤਾ ਦਾ ਗੋਤ ਢਿੱਲੋਂ ਹੈ ਜੀ। ਉਮਰ ਹੈ ਮੁੰਡੇ ਦੀ ਇੱਕੀ ਤਿੰਨ ਉੱਨੀ ਸੌ ਪਚਾਨਵੇਂ, ਕੱਦ ਛੇ ਫੁੱਟ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਬੀਏ ਬੀਐਡ, ਮੋਹਾਲੀ ਤੋਂ ਕਰੀ ਹੈ ਜੀ ਬੀਐਡ, ਤੇ ਹੈਲਥ ਕੇਅਰ ਦਾ ਕੋਰਸ ਮੁੰਡੇ ਨੇ ਕੈਨੇਡਾ ਤੋਂ ਕਰਿਆ ਜੀ। ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ, ਭਰਾ ਇੱਕ ਮੈਰਿਡ ਹੈ। ਕੰਮਕਾਰ ਹੈ ਜੀ ਕੈਨੇਡਾ ਵਰਕ ਪਰਮਿਟ ਤੇ ਹੈ ਲੜਕਾ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਇਹਨਾਂ ਨੂੰ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਚਾਹੀਦੀ ਆ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਜੀ, ਪੰਜਾਬ ਤੋਂ ਹੋਵੇ ਜਾਂ ਕੈਨੇਡਾ ਦੀ ਹੋਵੇ ਲੜਕੀ। ਬੀਐਸਸੀ ਨਰਸਿੰਗ ਨੂੰ ਪਹਿਲ ਹੈ ਜੀ। ਜੱਟ ਸਿੱਖ, ਖੱਤਰੀ, ਕੰਬੋ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲ ਕਰੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਗਗਨਦੀਪ ਸਿੰਘ ਗਰੇਵਾਲ ਲੜਕਾ, ਪਤਾ ਮਾਛੀਵਾੜਾ ਸਾਹਿਬ ਏਰੀਆ, ਉਮਰ ਉਨੱਤੀ ਅੱਠ ਉੱਨੀ ਸੌ ਚੁਰਾਨਵੇਂ, ਕੱਦ ਮੁੰਡੇ ਦਾ ਪੰਜ ਫੁੱਟ ਦਸ ਇੰਚ। ਭੈਣ ਇਹਨਾਂ ਦੀ ਇੱਕ ਹੈ ਜੀ, ਆਸਟ੍ਰੇਲੀਆ ਸਿਡਨੀ ਦੇ ਵਿੱਚ ਹੈ। ਕੰਮਕਾਰ ਹੈ ਜੀ ਚਾਰ ਸਹੀ ਇੱਕ ਬਟੇ ਦੋ ਏਕੜ ਜ਼ਮੀਨ ਹੈ ਮੁੰਡੇ ਕੋਲੇ, ਤੇ ਮੁੰਡਾ ਵਰਕ ਪਰਮਿਟ ਦੇ ਵਿੱਚ ਕੈਨੇਡਾ ਤੇ ਹੈ ਜੀ, ਕੈਲਗਰੀ ਦੇ ਵਿੱਚ ਟਰੱਕਿੰਗ ਦੀ ਜੌਬ ਕਰਦਾ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਦਿਲਪ੍ਰੀਤ ਸਿੰਘ, ਪਤਾ ਰਾਇਆ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕਾਸਟ ਮੁੰਡੇ ਦੀ ਰਾਮਗੜ੍ਹੀਆ, ਉਮਰ ਇੱਕ ਸਤੰਬਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਅੱਠ ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ ਨਾਨ ਮੈਡੀਕਲ ਦੇ ਨਾਲ, ਡਿਪਲੋਮਾ ਕਰਿਆ ਜੀ ਹੇਅਰ ਡਰੈਸਰ ਦਾ, ਕੋਰਸ ਕੰਪਿਊਟਰ ਸਾਇੰਸ ਦਾ ਕਰਿਆ ਹੋਇਆ ਜੀ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦੀ ਇਟਲੀ ਦੀ ਫਾਈਲ ਲੱਗੀ ਹੋਈ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਤੇ ਲੜਕੀ ਵਧੀਆ ਪਰਿਵਾਰ ਦੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ ਇਹਨਾਂ ਨਾਲ। ਅਗਲਾ ਰਿਸ਼ਤਾ ਹੈ ਜੀ, ਨਾਮ ਸੂਰਜ ਪ੍ਰਕਾਸ਼ ਵਰਮਾ, ਪਤਾ ਕਪੂਰਥਲਾ ਤੋਂ ਆ ਜੀ ਮੁੰਡਾ, ਗੋਤ ਇਹਨਾਂ ਦਾ ਕਾਂਡਾ, ਰਾਜਪੂਤ ਸੁਨਾਰ ਨੇ ਜੀ ਇਹ। ਉਮਰ ਪੰਦਰਾਂ ਛੇ ਉੱਨੀ ਸੌ ਨੱਬੇ, ਜਨਮ ਟਾਈਮ ਸੱਤ ਪੰਦਰਾਂ ਪੀ ਐਮ, ਜਨਮ ਸਥਾਨ ਹੈ ਜੀ ਕਪੂਰਥਲਾ ਤੇ ਮੁੰਡੇ ਦਾ ਕੱਦ ਹੈ ਪੰਜ ਫੁੱਟ ਦਸ ਇੰਚ।
ਪਿਤਾ ਇਹਨਾਂ ਦੇ ਬਲਕ੍ਰਿਸ਼ਨ ਨੇ ਜੀ ਵਰਮਾ, ਮਾਤਾ ਇਹਨਾਂ ਦੇ ਰਾਧਾ ਵਰਮਾ। ਭੈਣਾਂ ਮੁੰਡੇ ਦੀਆਂ ਦੋ ਮੈਰਿਡ ਨੇ ਜੀ, ਇੱਕ ਅਨਮੈਰਿਡ ਹੈ। ਪੜ੍ਹਾਈ ਕਰੀ ਹੈ ਇਹਨਾਂ ਨੇ ਡਿਗਰੀ ਇਨ ਲੈਦਰ ਟੈਕਨੋਲੋਜੀ। ਕੰਮਕਾਰ ਹੈ ਜੀ business of leather and tanneries in Jalandhar ਤੇ ਕਪੂਰਥਲਾ ਦੇ ਵਿੱਚ ਹੈ ਜੀ ਬਿਜ਼ਨਸ ਮੁੰਡੇ ਦਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਜੀ, ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ ਸਿੱਧੀ ਗੱਲ ਕਰੋ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਨੰਬਰ ਦਿੱਤਾ ਗਿਆ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਵੰਤ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਦਾ ਲੜਕਾ ਹੈ। ਪਿੰਡ ਮੁੰਡੇ ਦਾ ਭੋਲੋਂ ਕੇ, ਜਨਮ ਸੋਲਾਂ ਚਾਰ ਉੱਨੀ ਸੌ ਤਰਾਨਵੇਂ ਦੇ ਵਿੱਚ ਹੋਇਆ ਜੀ। ਕੱਦ ਪੰਜ ਫੁੱਟ ਚਾਰ ਇੰਚ, ਪਲੱਸ ਟੂ ਕਰੀ ਹੈ ਜੀ ਮੁੰਡੇ ਨੇ। ਭੈਣ ਇੱਕ ਇਹਨਾਂ ਦੀ ਮੈਰਿਡ ਹੈ, ਮਾਤਾ ਅੰਮ੍ਰਿਤਧਾਰੀ ਨੇ ਜੀ। ਕੰਮਕਾਰ ਹੈ ਜੀ ਇੱਕ ਕਿੱਲਾ ਜ਼ਮੀਨ ਹੈ, ਇਹਨਾਂ ਦੇ ਦੋ ਘਰ ਨੇ ਆਪਣੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ, ਭਾਵੇਂ ਨਾ ਪੜ੍ਹੀ ਹੋਵੇ, ਹੋਰ ਕੋਈ ਪਰਿਵਾਰ ਦੀ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਵਿੰਦਰ ਸਿੰਘ, ਅੰਮ੍ਰਿਤਧਾਰੀ ਮੁੰਡਾ ਹੈ, ਕਾਸਟ ਸੁਨਿਆਰ ਰੋਡੇ, ਪਿਤਾ ਦਵਿੰਦਰ ਸਿੰਘ, ਉਮਰ ਮੁੰਡੇ ਦੀ ਤੀਹ ਮਈ ਉੱਨੀ ਸੌ ਛਿਆਨਵੇਂ 'ਚ ਜਨਮ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਇਹਨਾਂ ਨੇ ਪਲੱਸ ਟੂ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਆ ਤੇ ਭਰਾ ਦੋ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ ਫੋਟੋਗ੍ਰਾਫੀ ਦਾ, ਆਪਣਾ ਵਧੀਆ ਕੰਮ ਹੈ, ਵਧੀਆ ਆਮਦਨ ਹੈ ਜੀ ਤੇ ਵਧੀਆ ਘਰ ਪਰਿਵਾਰ ਹੈ ਮੁੰਡੇ ਦਾ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ ਜੀ ਹੈਲੋ ਦਾ, ਤੁਹਾਨੂੰ ਫੀਸ ਦਾ ਸਾਰਾ ਪ੍ਰੋਸੈਸ ਦੱਸ ਦਿੱਤਾ ਜਾਵੇਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।